ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਲੋਕ ਕਾਫੀ ਪ੍ਰਭਾਵਿਤ ਹੋਏ ਹਨ ਤੇ ਇਹਨਾਂ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਬਹੁਤ ਸਾਰੇ ਲੋਕ ਜਿੱਥੇ ਆਪਣਾ ਅਹਿਮ ਯੋਗਦਾਨ ਪਾ ਰਹੇ ਨੇ, ਉੱਥੇ ਹੀ ਜਮੀਅਤ ਉਲੇਮਾ-ਏ ਹਿੰਦ ਲੁਧਿਆਣਾ ਅਤੇ ਫਗਵਾੜਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਆ ਕੇ ਪੀੜਤ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਗਈ। ਰਾਹਤ ਸਮੱਗਰੀ ਵੰਡਣ ਲਈ ਕਈ ਗੱਡੀਆਂ ਦਾ ਕਾਫਲਾ ਫਗਵਾੜਾ ਤੋਂ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਕਰਦਿਆਂ ਸਰਵਰ ਗੁਲਾਮ ਸੱਬਾ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਦੱਸਿਆ ਕਿ ਇਹਨਾਂ ਹੜ੍ਹਾਂ ਕਾਰਨ ਵੱਡੀ ਤਰਾਸਦੀ ਹੋਈ ਹੈ, ਜੋ ਕਿ ਬਹੁਤ ਹੀ ਦੁੱਖ ਭਰੀ ਗੱਲ ਹੈ ਤੇ ਬਹੁਤ ਸਾਰੇ ਲੋਕ ਇਹਨਾਂ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੀ ਮਦਦ ਲਈ ਜਮੀਅਤ ਉਲੇਮਾ-ਏ ਹਿੰਦ ਦੇ ਰਾਸ਼ਟਰੀ ਪ੍ਰਧਾਨ ਅਮੀਰ ਉਲ ਹਿੰਦ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਦੀ ਅਗਵਾਈ ਹੇਠ ਸਾਰੇ ਮੁਸਲਮਾਨ ਭਾਈਚਾਰੇ ਦੇ ਲੋਕ ਅੱਗੇ ਆ ਰਹੇ ਨੇ। ਉਨ੍ਹਾਂ ਹੋਰਨਾਂ ਦਾਨੀ ਸੱਜਣਾਂ ਨੂੰ ਵੀ ਅਪੀਲ ਕੀਤੀ ਕਿ ਉਹ ਇਸ ਆਫਤ ਵਿੱਚ ਸਾਰੇ ਹੀ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰਨ ਲਈ ਅੱਗੇ ਆਉਣ, ਤਾਂ ਜੋ ਇਹਨਾਂ ਪੀੜਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜਾ ਬਾੜ੍ਹਗ੍ਰਸਤ ਖੇਤਰ ਆਇਆ, ਉਹਦਾ ਪਿੱਛੇ ਜਿਹਾ ਵੀ ਜਾਇਜ਼ਾ ਲੈ ਕੇ ਆਏ ਔਰ ਜਿੰਨੀ ਕੁ ਰਾਹਤ ਸਮੱਗਰੀ ਭੇਜ ਸਕਦੇ ਸੀ, ਉਹ ਵੀ ਭੇਜੀ। ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਅਜ਼ੀਜ਼ ਹਜ਼ਰਤ ਮੌਲਾਨਾ ਹਕੀਮੁੱਦੀਨ ਸਾਹਿਬ, ਸਦਰ ਮੁਤਹਿਦਾ ਜਮੀਅਤ ਉਲਮਾ ਹਿੰਦ ਪੰਜਾਬ, ਜੋ ਹਿਮਾਚਲ, ਹਰਿਆਣਾ, ਚੰਡੀਗੜ੍ਹ ਔਰ ਹਰਿਆਣੇ ਦੇ ਸਦਰ ਨੇ, ਉਹ ਅੱਜ ਸਾਡੇ ਵਿੱਚ ਆਏ ਨੇ ਔਰ ਕਰੀਬ ਕਾਫੀ ਗੱਡੀਆਂ ਜਿਹੜੀਆਂ ਰਾਸ਼ਨ ਦੀਆਂ ਲੈ ਕੇ ਆਏ ਨੇ। ਗੱਡੀਆਂ ਤਕਰੀਬਨ ਤਕਰੀਬਨ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੀਆਂ ਨੇ ਔਰ ਇੱਕ ਵੱਡਾ ਕਾਫਲਾ ਵੀ ਇਹਨਾਂ ਦੇ ਨਾਲ ਜਾ ਰਿਹਾ। ਅਸੀਂ ਵੀ ਇੱਥੋਂ ਲੁਧਿਆਣਾ ਔਰ ਫਗਵਾੜੇ ਤੋਂ ਜਿਹੜੇ ਆ ਇਹਨਾਂ ਦੀ ਸਰਪ੍ਰਸਤੀ ਹੇਠ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਦਾਮਤ ਬਰਕਾਤਹੁਮ ਆਲੀਆ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਸਾਰੀ ਇਹ ਜਮੀਅਤ ਕੰਮ ਕਰ ਰਹੀ ਆ ਔਰ ਇਹ ਰਾਸ਼ਨ ਲੈ ਕੇ ਜਿਹੜਾ ਅੱਜ ਅਸੀਂ ਜਿੱਥੇ ਜਿੱਥੇ ਜ਼ਰੂਰਤਮੰਦ ਹੋਣਗੇ, ਉਹਨਾਂ ਨੂੰ ਵਿਤਰਿਤ ਕੀਤਾ ਜਾਊਗਾ। ਇਹ ਰਾਸ਼ਨ ਜਿਹੜਾ ਹੈਗਾ ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ, ਤੇ ਆਪਣੇ ਅਜਨਾਲਾ, ਜਿੱਥੇ ਜਿੱਥੇ ਵੀ ਜ਼ਰੂਰਤਾਂ ਨੇ ਉੱਥੇ ਉੱਥੇ ਇਨਸ਼ਾਅੱਲਾ, ਔਰ ਜੋ ਜ਼ਰੂਰਤਾਂ ਅੱਗੇ ਵੀ ਹੋਣਗੀਆਂ, ਉਹਨਾਂ ਨੂੰ ਵੀ ਪੂਰੀਆਂ ਕਰਨ ਦੀ ਕੋਸ਼ਿਸ਼ ਕਰੂਗੇ। ਜਮੀਅਤ ਉਲਮਾ ਹਿੰਦ ਦਾ ਇੱਕ ਇੱਕ ਵਰਕਰ ਜਿਹੜਾ ਜੀ ਜਾਨ ਦੇ ਨਾਲ ਲੱਗਾ ਹੋਇਆ ਔਰ ਇਸ ਕੰਮ ਨੂੰ ਅੰਜਾਮ ਦੇਣ ਲਈ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ।
इस वक्त हम फगवाड़े के अंदर हैं और पठानकोट और आगे दूसरे अजला में जाने का इरादा है। हमारे साथ सैकड़ों की तादाद में जमीयत उलमा के कारकुनान और ख़ुद्दाम हैं और 25 के करीब गाड़ियाँ हैं हमारे पास जो राशन से लदी हुई हैं, वो सब हम मेवात से लाए। हज़रत मौलाना सैयद अरशद मदनी दामत बरकातुहुमुल आलिया की हिदायत पर हमारा ये काफ़िला 4-5 रोज़ से इस इलाके में है और जो मुसीबत ज़दा लोग हैं, सैलाब ज़दा जो इलाके हैं, उनका दौरा कर रहा है और उनके लिए राहत सामग्री पहुंचाने का काम कर रहा है। मेरे दाएं बाएं खड़े हुए हमारे जमीयत उलमा के अहदेदारान कारी गयूर साहब, जो जमीयत उलमा ज़िला लुधियाना के सदर हैं, मौलाना नसीम साहब, जो जनरल सेक्रेटरी हैं, और इधर हमारे बहुत ही मुअज़्ज़ज़ और मोहतरम जमात के साथी हाजी ग़ुलाम सरवर साहब, जो ज़िला कपूरथला के जनरल सेक्रेटरी हैं और माशाअल्लाह इस इलाके की एक जानी पहचानी शख्सियत हैं। आप जमीयत उलमा के एक बहुत ही मुतहर्रिक और फ़आल खादिम हैं और माशाअल्लाह आपके ज़ेर साया और सरपरस्ती में हम ये काम अंजाम दे रहे हैं। इंशाअल्लाह आगे का सफ़र हमारा रवां दवां है, काफ़िला हमारा निकल चुका।